ਹਾਂਜੀ, ਸਕਰੀਨ ਦੇ ਉੱਪਰ ਜਿਹੜਾ ਫਲ ਦੇਖ ਰਹੇ ਹੋ, ਅੰਜੀਰ ਦਾ ਦੇਖ ਰਹੇ ਹੋ। ਅੰਜੀਰ ਦੀ ਬਰਾਊਨ ਟਰਕੀ ਵੈਰਾਈਟੀ ਜਿਹੜੀ, ਇਹ ਆਪਾਂ ਕਾਫੀ ਸਾਲ ਪਹਿਲਾਂ ਜਿਹੜਾ ਬੂਟਾ ਲਵਾਇਆ ਸੀਗਾ ਤੇ ਕਾਫੀ ਫਲ ਜਿਹੜਾ ਇਹਦੇ ਉੱਪਰੋਂ ਲਹਿੰਦਾ ਹੈਗਾ ਤੇ ਹੁਣ ਵੀ ਟਾਵਾਂ ਟਾਵਾਂ ਫਲ ਜਿਹੜਾ ਇਹਦੇ ਉੱਪਰ ਹੈਗਾ ਗਾ। ਅੰਜੀਰ ਦੀ ਜਿਹੜੀ ਇਹਦੀ ਕਟਾਈ ਦਾ ਸਮਾਂ ਬਿਲਕੁਲ ਜਿਹੜਾ ਹੁਣ ਢੁਕਵਾਂ ਆ ਚੁੱਕਿਆ ਹੈਗਾ। ਕਟਾਈ ਦੇ ਵਿੱਚ ਧਿਆਨ ਰੱਖਣ ਯੋਗ ਗੱਲਾਂ ਇਸ ਤਰ੍ਹਾਂ, ਜਿਹੜੀਆਂ ਨੀਵੀਆਂ ਟਾਹਣੀਆਂ ਨੇਗੀਆਂ, ਇਹਨਾਂ ਨੂੰ ਸਾਰੀਆਂ ਨੂੰ ਆਪਾਂ ਕੱਟ ਦੇਣਾ ਹੈਗਾ ਤੇ ਉਸ ਤੋਂ ਬਾਅਦ ਹਾਈਟ ਨੂੰ ਕੰਟਰੋਲ ਕਰਕੇ ਜਿਹੜਾ ਚੰਗਾ ਫਲ ਲੈਣ ਲਈ ਇੱਕ ਚੰਗੀ ਛਤਰੀ ਇਸ ਬੂਟੇ ਦੀ ਬਣਾਉਣੀ ਹੈਗੀ। ਉਸੇ ਤਰ੍ਹਾਂ ਇਹ ਥੋੜ੍ਹੀ ਜਗ੍ਹਾ ਦੇ ਵਿੱਚ ਜਿਹੜਾ ਗਾਰਡਨ ਬਣਿਆ ਹੋਇਆ ਹੈਗਾ, ਇਹਦੇ ਵਿੱਚ ਕਾਫੀ ਸਾਰੇ ਬੂਟੇ ਲੱਗੇ ਹੋਏ ਹੈਗੇ। ਕੁਛ ਕੁ ਬੂਟੇ ਕੁਛ ਕਾਰਨਾਂ ਕਰਕੇ ਜਿਹੜੇ ਖਰਾਬ ਵੀ ਹੋ ਗਏ ਤੇ ਉਹਦੇ 'ਚ ਜਿਹੜਾ ਮੁੱਖ ਬੂਟਾ ਇਹ ਪਪੀਤੇ ਦਾ ਹੈਗਾ, ਫਲ ਇਹਨੂੰ ਕਾਫੀ ਸੀਗਾ, ਪਰ ਜਿਹੜਾ ਇਹ ਉੱਪਰੋਂ ਟੁੱਟਣ ਕਰਕੇ ਥੋੜ੍ਹਾ ਖਰਾਬ ਹੋ ਗਿਆ। ਉਸੇ ਤਰ੍ਹਾਂ ਹੀ ਇਹ ਪਪੀਤੇ ਦਾ ਬੂਟਾ ਹੈਗਾ, ਇਹਦੇ ਉੱਪਰ ਵੀ ਤੁਸੀਂ ਫਲ ਦੇਖ ਸਕਦੇ ਹੋ, ਬੂਟਾ ਸਹੀ ਹੈਗਾ। ਰੈੱਡ ਲੇਡੀ 786 ਕਿਸਮ ਦਾ ਜਿਹੜਾ ਇਹ ਬੂਟਾ ਹੈਗਾ ਤੇ ਤੁਸੀਂ ਜਿਹੜਾ ਫਲ ਨਾਲ ਭਰਿਆ ਦੇਖ ਸਕਦੇ ਹੋ ਤੇ ਨਾਲ ਦੀ ਨਾਲ ਸਰਦੀ ਦੇ ਵਿੱਚ ਵੀ ਜਿਹੜਾ ਕੋਈ ਨਾ ਕੋਈ ਫਲ ਜਿਹੜਾ ਟਾਵਾਂ ਟਾਵਾਂ ਪੱਕ ਰਿਹਾ ਹੈਗਾ। ਨਾਲ ਨਾਲ ਇਸ ਏਰੀਏ ਦੇ ਵਿੱਚ ਜਿਹੜਾ ਸਬਜ਼ੀ ਦੀ ਕਾਸ਼ਤ ਵੀ ਕੀਤੀ ਜਾਂਦੀ ਹੈਗੀ। ਇੱਕ ਤਰ੍ਹਾਂ ਦੀ ਘਰੇਲੂ ਬਗੀਚੀ ਹੈਗੀ ਇਹ, ਤੇ ਜਿੱਥੇ ਸਾਰੇ ਤਰ੍ਹਾਂ ਦੀਆਂ ਜਿਹੜੀਆਂ ਸਬਜ਼ੀਆਂ ਵੀ ਲਾਈਆਂ ਜਾਂਦੀਆਂ ਨੇਗੀਆਂ। ਬਾਕੀ ਕੁਝ ਨਵੇਂ ਬੂਟੇ ਵੀ ਇਹਦੇ ਵਿੱਚ ਲਵਾਏ ਆ। ਇਹ ਜਿਹੜਾ 1 kg ਅਮਰੂਦ ਦੀ ਵੈਰਾਈਟੀ, ਉਹਦਾ ਬੂਟਾ ਲੱਗਿਆ ਹੋਇਆ ਜੀ, ਇਹ ਵੀ ਕਾਫੀ ਪੁਰਾਣਾ ਲੱਗਿਆ ਹੋਇਆ। ਨਾਲ ਜਿਹੜਾ ਕਾਗਜ਼ੀ ਨਿੰਬੂ ਲੱਗਿਆ ਹੋਇਆ ਹੈਗਾ ਤੇ ਇੱਧਰ ਚਕੋਤਰੇ ਦਾ ਬੂਟਾ ਹੈਗਾ, ਇਹ ਇਸੇ ਸਾਲ ਹੀ ਲਾਇਆ ਗਿਆ। ਤੇ ਅੱਗੇ ਤੁਹਾਨੂੰ ਆਪਾਂ ਦਿਖਾ ਦਈਏ ਜੀ ਚੀਕੂ ਕਾਲਾ ਪੱਤੀ। ਕਾਫੀ ਸਾਰੇ ਵੀਰਾਂ ਦੇ ਸਵਾਲ ਹੁੰਦੇ ਆ ਕਿ ਜਿਹੜਾ ਸਾਡੇ ਬੂਟੇ ਦੇ ਉੱਪਰ ਫਲ ਸਹੀ ਨਹੀਂ ਆਉਂਦਾ ਹੈਗਾ, ਉਹਦਾ ਮੁੱਖ ਕਾਰਨ ਜਿਹੜਾ ਕਿਸਮ ਹੁੰਦਾ ਹੈਗਾ। ਜਦੋਂ ਕਿਸਮ ਸਹੀ ਨਹੀਂ ਹੁੰਦੀ ਤਾਂ ਜਿਹੜਾ ਫਲ ਸਹੀ ਨਹੀਂ ਮਿਲਦਾ ਹੈਗਾ। ਇਹ ਤੁਸੀਂ ਦੇਖ ਸਕਦੇ ਹੋ ਚੀਕੂ ਦੀ ਕਾਲਾ ਪੱਤੀ ਵੈਰਾਈਟੀ ਦਾ 3 ਕੁ ਸਾਲ ਦਾ ਜਿਹੜਾ ਲਗਭਗ 3.5 ਸਾਲ ਦਾ ਬੂਟਾ ਹੈਗਾ ਤੇ ਫਲ ਤੁਸੀਂ ਇਹਦੇ ਉੱਪਰ ਦੇਖ ਸਕਦੇ ਹੋ, ਹਰੇਕ ਪੱਤੇ ਦੇ ਕੋਲੇ ਚਾਰ ਚਾਰ ਪੰਜ ਪੰਜ ਚੀਕੂ ਜਿਹੜੇ ਲੱਗੇ ਹੋਏ ਹੈਗੇ। ਸਭ ਤੋਂ ਜ਼ਿਆਦਾ ਜਿਹੜੀ ਕਿਸਮ ਹੀ ਮੈਟਰ ਕਰਦੀ ਹੈਗੀ, ਚੰਗੀ ਕਿਸਮ ਲਾਵਾਂਗੇ ਤਾਂ ਚੰਗਾ ਫਲ ਪ੍ਰਾਪਤ ਕਰ ਸਕਦੇ ਹਾਂ ਆਪਾਂ। ਜੇਕਰ ਕੁਛ ਕਿਸਮਾਂ ਇੱਦਾਂ ਦੀਆਂ ਚੀਕੂ ਦੀਆਂ, ਇਹਨਾਂ ਨੂੰ 6-6, 7-7 ਸਾਲ ਜਿਹੜਾ ਫਲ ਨਹੀਂ ਆਉਂਦਾ ਹੈਗਾ ਤੇ ਉਹਦੇ ਨਾਲ ਕਾਫੀ ਜਿਹੜਾ ਆਪਾਂ ਨੂੰ ਵੇਟ ਕਰਨੀ ਪੈਂਦੀ ਹੈ ਤੇ ਸਮੇਂ ਦਾ ਤੇ ਆਪਣੀ ਐਨਰਜੀ ਦਾ ਨੁਕਸਾਨ ਉਹਦੇ ਵਿੱਚ ਹੁੰਦਾ ਹੈਗਾ ਜੀ। ਛੋਟੀ ਇਸ ਘਰੇਲੂ ਬਗੀਚੀ ਦੇ ਵਿੱਚ ਜਿਹੜਾ ਚੀਕੂ ਦੇ ਦੋ ਬੂਟੇ ਲੱਗੇ ਹੋਏ ਆ ਪੋਲੀਨੇਸ਼ਨ ਦੇ ਕਰਕੇ। ਇਹ ਜਿਹੜਾ ਬੂਟਾ 3 ਕੁ ਸਾਲ ਦੀ ਉਮਰ ਦਾ ਹੀ ਇਹ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਕਿਸਮ ਇਹਨਾਂ ਨੇ ਕਿਤੋਂ ਹੋਰ ਲੈ ਕੇ ਲਾਈ ਸੀਗੀ। ਲਗਭਗ ਇੱਕੋ ਏਜ ਦੇ ਬੂਟੇ ਆ, ਪਰ ਜਿਹੜਾ ਫਲ ਦਾ ਫਰਕ ਤੁਸੀਂ ਦੇਖ ਸਕਦੇ ਹੋ, ਇਹਦੇ ਉੱਪਰ ਥੋੜ੍ਹਾ ਥੋੜ੍ਹਾ ਫਲ ਹੀ ਆ ਰਿਹਾ ਤੇ ਇਹਦੇ ਨਾਲ ਹੀ ਜਿਹੜਾ ਚੀਕੂ ਲੱਗਿਆ ਹੋਇਆ ਹੈਗਾ, ਉਹ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਭਰਿਆ ਹੋਇਆ ਜਿਹੜਾ ਫਲ ਦੇ ਨਾਲ ਬੂਟਾ ਹੈਗਾ ਗਾ। ਨਾਲ ਇਹਦੇ ਜਿਹੜਾ ਮਿੱਠੇ ਦਾ ਬੂਟਾ ਜੀ, ਇਹ ਵੀ ਥੋੜ੍ਹਾ ਜਿਹਾ ਕਟਾਈ ਸਹੀ ਨਾ ਹੋਣ ਕਰਕੇ ਬੂਟਾ ਜਿਹੜਾ ਇਸ ਤਰ੍ਹਾਂ ਹੋ ਗਿਆ, ਪਰ ਇਸ ਵਾਰ ਜਿਹੜੀ ਇਹਦੀ ਸਹੀ ਕਟਾਈ ਕਰਕੇ ਇਹਨੂੰ ਸਹੀ ਕਰਨਾ। ਅਨਾਰ ਭਗਵਾਂ ਤੇ ਨਾਲ ਜਿਹੜਾ ਨਾਸ਼ਪਤੀ ਪੰਜਾਬ ਨਾਖ।
ਇਹ ਬੂਟਾ ਵੀ ਹੁਣ ਕਟਾਈ ਕਰਨ ਦਾ ਸਮਾਂ ਗਾ। ਜਿੰਨੀਆਂ ਉੱਪਰ ਲਗਰਾਂ ਨਿਕਲੀਆਂ ਹੋਈਆਂ, ਹਾਈਟ ਨੂੰ ਕੰਟਰੋਲ ਕਰਨਾ ਤੇ ਬੂਟੇ ਨੂੰ ਸਾਈਡਾਂ ਤੇ ਕਰਨ ਖਾਤਰ ਜਿਹੜੀ ਕਟਾਈ ਕਰਨੀ ਜ਼ਰੂਰੀ ਹੈਗੀ। 6 ਮਹੀਨੇ ਪਹਿਲਾਂ ਜਿਹੜਾ ਸੇਬ ਦਾ ਬੂਟਾ ਵੀ ਆਪਾਂ ਲਵਾਇਆ ਸੀਗਾ, ਉਹਦੀ ਵੀ ਬਹੁਤ ਚੰਗੀ ਜਿਹੜੀ ਗਰੋਥ ਦੇਖਣ ਨੂੰ ਹੈਗੀ ਹੈਗੀ। ਤੁਹਾਨੂੰ ਆਪਾਂ ਦਿਖਾ ਦਿੰਦੇ ਹੈਗੇ। ਇਹਦੀ ਵੀ ਕਟਿੰਗ ਦਾ ਸਮਾਂ ਗਾ। ਇਹਦੀ ਚੰਗੀ ਸ਼ੇਪ ਬਣਾਉਣ ਲਈ ਜਿਹੜਾ ਕਟਿੰਗ ਕਰਨੀ ਬਹੁਤ ਜ਼ਰੂਰੀ ਹੈਗੀ। ਇਹ ਤੁਸੀਂ ਦੇਖ ਸਕਦੇ ਹੋਗੇ, ਸੇਬ ਦੀ ਡੋਰਸੈਟ ਵੈਰਾਈਟੀ ਜਿਹੜੀ ਕਾਫੀ ਵਧੀਆ ਗਰੋਥ ਜਿਹੜੀ ਇਹਦੀ ਹੋਈ ਹੈਗੀ। ਤੇ ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਪੇਜ ਨਾਲ ਜੁੜੇ ਰਹੋ। ਵੱਧ ਤੋਂ ਵੱਧ ਜਿਹੜੀ ਜਾਣਕਾਰੀ ਫਲਾਂ ਵਾਲੇ ਬੂਟਿਆਂ ਬਾਰੇ ਜਾਂ ਕੁਦਰਤੀ ਖੇਤੀ ਬਾਰੇ ਅਸੀਂ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਧੰਨਵਾਦ ਜੀ।